ਤੁਸੀਂ ਦੇਖ ਰਹੇ ਹੋ Azad T V news channel ਅਤੇ ਮੈਂ ਹਾਂ ਬਿਨੂ ਸ਼ਰਮਾ। ਇਸ ਸਮੇਂ ਅਸੀਂ ਮੋਹਾਲੀ ਵਿੱਚ ਮੌਜੂਦ ਹਾਂ, ਜਿੱਥੇ ਥ੍ਰੀ ਬੀ ਟੂ the market ਤੁਸੀਂ ਦੇਖੀ ਕਿ ਪੂਰੇ ਫੂਡ ਲਈ ਫੇਮਸ ਹੈ। ਤੁਸੀਂ ਦੇਖ ਰਹੇ ਹੋ Azad T V news channel ਅਤੇ ਮੈਂ ਹਾਂ ਬਿਨੂ ਸ਼ਰਮਾ। ਇਸ ਸਮੇਂ ਅਸੀਂ ਮੋਹਾਲੀ ਵਿੱਚ ਮੌਜੂਦ ਹਾਂ, ਜਿਹੜੀ ਫੂਡ ਮਾਰਕੀਟ ਹੈ ਉਹ ਫੇਮਸ ਹੈ ਕਿਉਂਕਿ ਹੋਮਲੈਂਡ ਹੀ ਸਾਹਮਣੇ ਹੈ ਤੇ ਸਾਹਮਣੇ ਹੀ ਨਿਊ ਮਾਰਕੀਟ ਓਪਨ ਹੋਈ ਹੈ। ਪੰਜਾਬੀ ਚਾਹ ਚੂਰੀ ਤੁਸੀਂ ਸੁਣਿਆ ਹੋਵੇਗਾ ਕਿ ਅਕਸਰ ਆਪਾਂ ਇੱਕ ਟਿਪੀਕਲ ਦੇਸੀ ਜਿਹਾ ਨਾਮ ਹੈ ਕਿ ਚੂਰੀਆਂ ਪਹਿਲਾਂ ਮੰਮੀਆਂ ਬਣਾਉਂਦੀ ਸੀ, ਹੁਣ ਉਹੀ ਟ੍ਰੈਂਡ ਮੁੜ ਤੋਂ ਵਾਪਸ ਆ ਚੁੱਕਿਆ ਪੰਜਾਬੀ ਚਾਹ ਚੂਰੀ ਵਿੱਚ। ਇਸ ਸਮੇਂ ਅਸੀਂ ਮੌਜੂਦ ਹਾਂ ਤੇ ਬਹੁਤ ਸਾਰੇ ਆਊਟਲੈਟਸ ਨੇ ਪੰਜਾਬੀ ਚਾਹ ਚੂਰੀ ਦੇ, ਦੇਸੀ ਜ- ਭਾਵੇਂ ਦੇਸੀ ਅਰਬਨ ਚਾਹ ਹੈ ਜਾਂ ਚਾਏ ਚੂਰੀ ਹੈ, ਪਰ ਇਹ ਜਿਹੜਾ ਆਊਟਲੈਟ ਹੈ ਮੈਨੂੰ ਬਹੁਤ ਵੱਖਰਾ ਲੱਗਿਆ ਕਿਉਂਕਿ ਇੱਕ ਤਾਂ ਚੂਰੀ 'ਚ ਕੁਆਲਿਟੀ ਵਾਈਜ਼ ਦੇਖ ਸਕਦੇ ਹੋ ਕਿ ਸੌਫਟਨੈਸ ਬਹੁਤ ਹੈ, ਦੂਸਰਾ ਗੁੜ ਦੀ ਚਾਹ ਹੈ, ਗੁੜ ਦੀ ਚਾਹ ਕਿਸ ਨੂੰ ਨਹੀਂ ਪਸੰਦ ਹੈ। ਤਾਂ ਇਸ ਸਮੇਂ ਮੇਰੇ ਨਾਲ ਮੌਜੂਦ ਨੇ ਸ਼ੈਰੀ ਵਿਰਕ ਜੀ, ਜਿਨ੍ਹਾਂ ਨੂੰ ਲਗਭਗ ਪੰਜ ਸਾਲ ਹੋ ਚੁੱਕੇ ਨੇ ਫੂਡ ਇੰਡਸਟਰੀ ਵਿੱਚ ਤੇ ਫਿਲਮਾਂ ਵਿੱਚ ਵੀ ਕੰਮ ਕਰ ਚੁੱਕੇ ਨੇ, ਭਾਵੇਂ ਗੁਰਨਾਮ ਭੁ- ਭੁੱਲਰ ਦੀ ਸੁਰਖੀ ਬਿੰਦੀ ਹੈ ਜਾਂ ਹੋਰ ਪੰਜਾਬੀ ਫਿਲਮਾਂ ਨੇ। ਤਾਂ ਖਾਸ ਮੌਕੇ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਹੋਰ ਕੀ ਕੀ ਇੰਟਰਸਟਿੰਗ ਫੈਕਟਰਸ ਨੇ ਪੰਜਾਬੀ ਚਾਹ ਚੂਰੀ ਦੀ, ਕਿਸ ਤਰ੍ਹਾਂ ਨਾਮ ਪਿਆ ਪੰਜਾਬੀ ਚਾਹ ਚੂਰੀ, ਕੀ ਖਾਸ ਹੈ, ਬਾਕੀਆਂ ਨਾਲੋਂ ਵੱਖਰਾ ਕਿਵੇਂ ਹੈ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ। ਅਤੇ ਜਿੱਦਾਂ ਤੁਸੀਂ ਦੇਖ ਰਹੇ ਹੋ ਚਾਹ ਵਾਲੀ ਚੂਰੀ ਨਾਲ ਜੀ, ਚੂਰੀ ਦੇਖੋ ਆਪਾਂ ਬਚਪਨ ਤੋਂ ਖਾ ਰਹੇ ਹਾਂ ਮਾਵਾਂ ਦੇ ਹੱਥਾਂ ਦੀ, ਹੈ ਨਾ ਜੀ। ਮਤਲਬ ਬਹੁਤ ਜ਼ਿਆਦਾ ਇੱਕ ਤਾਂ ਸਵਾਦ ਆ, ਇੱਕ ਤਾਂ ਹਟ ਕੇ ਥੋੜ੍ਹੀ ਜਿਹੀ, ਨਾ ਇਹਨੂੰ ਫਾਸਟ ਫੂਡ 'ਚ ਆਪਾਂ ਗਿਣ ਸਕਦੇ ਹਾਂ ਅਤੇ ਨਾ ਆਪਾਂ ਇੱਕ ਚਾਹ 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 ਦਾ ਇੱਕ ਹਰ ਇੱਕ ਪੰਜਾਬੀ ਨੂੰ ਨਸ਼ਾ ਹੁੰਦਾ ਹੈ ਜੀ, ਹੈ ਨਾ ਜੀ। ਅਤੇ ਗੁੜ ਵਾਲੀ ਚਾਹ ਆਪਾਂ ਬਚਪਨ ਤੋਂ ਪੀਂਦੇ ਆ ਰਹੇ ਹਾਂ, ਨਾਨੀ ਦਾਦੀ ਦੇ ਮਾਤਾ ਦੇ ਹੱਥਾਂ ਦੀ, ਅਤੇ ਬਹੁਤ ਵਧੀਆ ਹੈ। ਅਤੇ ਇੱਕ ਫੂਡ ਫੂਡ ਇੰਡਸਟਰੀ 'ਚ ਜਿੱਦਾਂ ਸਭ ਦਾ ਇੱਕ ਇੱਕ ਆਪਣੀ ਡਿਸ਼ ਹੁੰਦੀ ਆ, ਚਾਈਨੀਜ਼ ਹੋ ਗਈ, ਹੈ ਨਾ ਜੀ, ਸਾਊਥ ਇੰਡੀਅਨ ਹੋ ਗਈ ਜਾਂ ਇੰਡੀਅਨ ਹੋ ਗਈ, ਅਤੇ ਇੱਦਾਂ ਇੱਕ ਆਪਾਂ ਇੱਕ ਯੂਨੀਕ ਜਿਹੀ ਲੈ ਕੇ ਆਏ ਵੀ ਸਾਡਾ ਵੀ, ਹੈ ਨਾ, ਪੰਜਾਬੀਆਂ ਦਾ ਵੀ ਇੱਕ ਕੋਈ ਹੋਵੇ ਵਿੱਚ, ਅਤੇ ਬਸ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਲੈ ਕੇ ਆਏ ਹਾਂ।
ਜੇ ਆਪਾਂ ਇਹਦੀ ਟੇਸਟ ਵਾਈਜ਼ ਗੱਲ ਕਰੀਏ, ਉਰੇ ਬਹੁਤ ਸਾਰੇ ਆਊਟਲੈਟਸ ਨੇ, ਚਾਹ ਚੂਰੀ ਵੀ ਹੈ, ਪੰਜਾਬੀ ਚਾਹ ਚੂਰੀ ਵੱਖਰਾ ਹੈ। ਇੱਕ ਤੁਸੀਂ ਪੰਜਾਬੀ ਕਲਚਰ ਨੂੰ ਬੇਸਿਕਲੀ ਹਾਈਲਾਈਟ ਕਰਿਓ ਤੇ ਪੰਜਾਬੀ ਚਾਹ ਚੂਰੀ ਨਾਮ ਕਿਵੇਂ ਆਇਆ, ਕਨਸੈਪਟ ਕਿੱਦਾਂ ਆਇਆ ਮਾਈਂਡ ਵਿੱਚ ਤੇ ਇਹਦਾ ਟੇਸਟ ਬਾਕੀ ਨਾਲੋਂ ਵੱਖਰਾ ਕਿਵੇਂ ਹੈ?
ਹਾਂਜੀ, ਇਹਦਾ ਨਾਮ ਪੰਜਾਬੀ ਮਤਲਬ ਇੱਕ ਇਹ ਦੇਖਦਿਆਂ ਸਾਰ ਇੱਦਾਂ ਲੱਗਦਾ ਪੰਜਾਬੀਅਤ ਝਲਕਦੀ ਇਹਦੇ ਵਿੱਚੋਂ, ਹੈ ਨਾ ਜੀ। ਅਤੇ ਤਾਂ ਕਰਕੇ ਇੱਕ ਆਪਾਂ ਫੂਡ ਇੰਡਸਟਰੀ ਦੇ ਵਿੱਚ ਆਏ ਹਾਂ ਪੰਜਾਬੀਅਤ ਨੂੰ ਲੈ ਕੇ ਵੀ ਫੂਡ ਦਾ ਨਾਮ ਹੀ ਪੰਜਾਬੀ ਹੋਵੇ, ਚਾਈਨੀਜ਼ ਇੰਡੀਅਨ ਲਾ ਲਓ ਜਿੱਦਾਂ ਉੱਦਾਂ, ਅਤੇ ਇਹ ਵੀ ਇੱਕ ਪੰਜਾਬੀ ਦੇ ਨਾਮ ਤੋਂ ਇਹ ਜਿਹੜੀ ਆਪਣੀ ਚੂਰੀ ਆ, ਚਲੋ ਹੋਰ ਆਊਟਲੈਟ ਤੋਂ ਵੀ ਮਿਲਦੀ ਆ, ਸਵਾਦ ਹੋਊਗੀ ਉਹਨਾਂ ਦੀ ਵੀ, ਪਰ ਜਿਹੜੀ ਆਪਣੀ ਚੂਰੀ ਇੱਥੋਂ ਮਿਲਦੀ ਆ ਉਹ ਆਪਾਂ ਉਹਦੇ ਘਰ ਦੇ ਦੇਸੀ ਘਿਓ ਦੀ ਆਪਾਂ ਬਣਾਉਂਦੇ ਹਾਂ ਜੀ।
ਅਤੇ ਤੁਸੀਂ ਖਾ ਕੇ ਦੇਖੀ ਹੈ ਜੀ ਕਿੱਦੀ ਕਿੰਨੀ ਟੇਸਟ ਹੈ।
ਤੇ ਤੁਹਾਨੂੰ ਲਗਭਗ ਸ਼ੈਰੀ ਜੀ ਪੰਜ ਸਾਲ ਹੋ ਚੁੱਕੇ ਨੇ ਫੂਡ ਇੰਡਸਟਰੀ ਵਿੱਚ, ਕਿੱਦਾਂ ਸਟਾਰਟਅਪ ਹੋਇਆ, ਕੀ ਇੰਟਰਸਟਿੰਗ ਫੈਕਟਰਸ ਰਹੇ, ਸਟਰਗਲਿੰਗ ਪੀਰੀਅਡ ਕਿੰਨਾ ਰਿਹਾ, ਤੇ ਪੰਜ ਸਾਲਾਂ ਵਿੱਚ ਐਜ਼ ਅ ਬਿਜ਼ਨਸਮੈਨ ਲਗਾ ਲਓ ਤੁਸੀਂ ਕੀ ਬਦਲਾਵ ਦੇਖਿਆ, ਟ੍ਰੈਂਡ ਵਾਈਜ਼ ਕੀ ਚੇਂਜ ਦੇਖਿਆ ਫੂਡ ਇੰਡਸਟਰੀ ਵਿੱਚ?
ਹਾਂਜੀ, ਜ ਸਟਾਰਟ ਕੀਤਾ ਸੀਗਾ ਜਿੱਦਾਂ ਆਪਾਂ ਨਿੱਕੇ ਹੁੰਦੇ ਤੋਂ ਮਾਤਾ ਜਿੱਦਾਂ ਰੋਟੀ ਪਕਾਉਂਦੇ ਹੁੰਦੇ ਆ ਚੌਂਕੇ 'ਤੇ, ਬਸ ਚੌਂਕੇ 'ਚ ਬਹਿ ਕੇ ਖਾਧੀਆਂ ਕੁਛ। ਆਪਾਂ ਵੀ ਨਿੱਕੇ ਹੁੰਦੇ ਉਹ ਨਿੱਕੇ ਨਿੱਕੇ ਰੋਟੀਆਂ ਬਣਾਉਂਦੇ ਹੁੰਦੇ ਸੀ। ਬਸ ਸ਼ੌਂਕ ਉਸੇ ਚੀਜ਼ ਨੂੰ ਮਤਲਬ ਅਗਾਂਹ ਵੱਧਦਾ ਗਿਆ, ਵੱਧਦਾ ਗਿਆ, ਫਿਰ ਹੋਰ ਵੀ ਚੀਜ਼ਾਂ ਮਤਲਬ ਬਣਾਉਣ ਲੱਗ ਗਏ ਘਰੇ, ਸਬਜ਼ੀ ਸੁਬਜ਼ੀ ਮਾਤਾ ਦੇ ਨਾਲ ਹੈਲਪ ਕਰਨੀ, ਫਿਰ ਉਸ 'ਚ ਇੰਟਰਸਟ ਜ਼ਿਆਦਾ ਵੱਧਦਾ ਗਿਆ ਇਸ ਚੱਕਰ 'ਚ। ਫਿਰ ਹੁਣ ਹੋਰ ਵੀ ਦੇਖ ਲਓ ਅੱਗੇ ਤੁਸੀਂ।
ਤੇ ਕੁੱਲੜ ਚਾਹ, ਕੁੱਲੜ ਦਾ ਕੋਈ ਨੁਕਸਾਨ ਨਹੀਂ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਸਟੀਲ ਦਾ ਸਟੀਲ 'ਚ ਇੰਨਾ ਅੱਜ ਕੱਲ੍ਹ ਟਰੈਂਡ ਨਹੀਂ ਹੈ, ਕੁੱਲੜ ਦਾ ਔਨ ਟਰੈਂਡ ਹੈ ਇਸ ਟਾਈਮ। ਇਹਦੇ ਬਾਰੇ ਅਸੀਂ ਜਾਣਨਾ ਚਾਹਾਂਗੇ, ਇੱਕ ਤਾਂ ਬਿਮਾਰੀਆਂ ਤੋਂ ਰਹਿਤ ਹੈ, ਮਤਲਬ ਕੋਈ ਨੁਕਸਾਨ ਨਹੀਂ, ਤੁਸੀਂ ਯੂਜ਼ ਵੀ ਕਰ ਸਕਦੇ ਹੋ, ਤੇ ਕੁੱਲੜ ਚਾਹ ਅੱਜ ਕੱਲ੍ਹ ਬਹੁਤ ਐਂਟ ਔਨ ਟਰੈਂਡ ਹੈ। ਤੁਸੀਂ ਜਿੱਥੇ ਜਾਓ ਇਹ ਸਾਰੀ ਮਾਰਕੀਟ ਔਨ ਟਰੈਂਡ ਕੁੱਲੜ ਚਾਹ ਹੀ ਪ੍ਰੈਫਰ ਕਰਦੀ ਹੈ ਅਕਸਰ।
ਹਾਂਜੀ, ਇਹ ਕੁੱਲੜ ਦੇਖੋ ਇੱਕ ਆਪਣੇ ਭਾਰਤ ਦੀ ਮਿੱਟੀ ਹੈ ਨਾ ਜੀ। ਇੱਕ ਆਪਾਂ ਚਾਹ ਪੀ ਲੈਂਦੇ, ਇੱਕ ਇਹਨੂੰ ਆਪਾਂ ਚੁੰਮਣ ਦਾ ਮੌਕਾ ਮਿਲ ਜਾਂਦਾ ਹੈ, ਠੀਕ ਹੈ। ਇੱਕ ਇੱਕ ਹੁੰਦਾ ਪਲਾਸਟਿਕ ਹੁੰਦਾ ਨਾ, ਸੌ ਬਿਮਾਰੀਆਂ ਹੁੰਦੀਆਂ ਜੀ ਉਹਦੇ ਵਿੱਚ, ਗਰਮ ਹੁੰਦਾ ਨਾ ਡਿਸਪੋਜਲ ਅੰਦਰ ਜਾਂਦਾ, ਸੌ ਤਰੀਕੇ ਦੀਆਂ ਬਿਮਾਰੀਆਂ ਫੈਲਾਉਂਦਾ। ਪਰ ਇੱਕ ਮਿੱਟੀ ਹੈ ਜੀ, ਇਹ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ, ਬਹੁਤ ਵਧੀਆ ਔਰਗੈਨਿਕ ਹੈ ਜੀ।
ਤੇ ਜੇਕਰ ਮੈਂ ਪੰਜਾਬੀ ਚਾਹ ਚੂਰੀ ਦੇ interesting factor, highlights, U S P ਦੀ ਗੱਲ ਕਰਾਂ ਤਾਂ ਉਹ ਕੀ ਹੈਗਾ?
ਚਾਹ ਸਾਡੀ ਜੀ ਡਿਫਰੈਂਟ ਡਿਫਰੈਂਟ ਹੈ, ਇੱਕ ਤਾਂ ਗੁੜ ਵਾਲੀ ਹੋ ਗਈ ਸਾਡੀ, ਅਦਰਕ ਵਾਲੀ ਹੋ ਗਈ, ਇਲਾਚੀ ਵਾਲੀ ਹੋ ਗਈ, ਹੋਰ ਵੀ ਕਈ ਨੇ। ਇੱਕ ਸਾਡੀ ਚੂਰੀ ਜਿਹੜੀ ਹੈ ਸਪੈਸ਼ਲ ਹੈ ਜੀ।
ਤੁਹਾਡੇ ਦੋਵੇਂ ਫੀਲਡ ਡਿਫਰੈਂਟ ਨੇ, ਤੁਸੀਂ ਫੂਡ ਇੰਡਸਟਰੀ ਵੀ ਮੈਨੇਜ ਕਰਦੇ ਹੋ ਤੇ ਫਿਲਮਾਂ ਵਿੱਚ ਵੀ ਕੰਮ ਕਰ ਚੁੱਕੇ ਹੋ, ਤੇ ਉਹ ਦੋਨੋਂ ਫੀਲਡ ਜੋਨਰਸ ਡਿਫਰੈਂਟ ਨੇ, ਭਾਵੇਂ ਪੰਜਾਬੀ ਇੰਡਸਟਰੀ ਹੈ ਭਾਵੇਂ ਫੂਡ ਇੰਡਸਟਰੀ ਹੈ। ਕਿਸ ਤਰ੍ਹਾਂ ਦੇਖਦੇ ਹੋ ਤੇ ਕਿੱਦਾਂ ਮਤਲਬ ਸੋਚਿਆ ਕਿ ਫਿਲਮਾਂ ਵਿੱਚ ਵੀ ਕੰਮ ਕੀਤਾ ਜਾਵੇ ਤੇ ਇਹ ਚੀਜ਼ ਨੂੰ ਵੀ ਮੈਨੇਜ ਕੀਤਾ ਜਾਵੇ, ਦੋਵਾਂ ਚੀਜ਼ਾਂ ਚੀਜ਼ਾਂ ਨੂੰ ਬੈਲੈਂਸ ਕਿਵੇਂ ਕਰਦੇ ਹੋ?
ਦੇਖੋ, ਉਹ ਇੱਕ ਪੈਸ਼ਨ ਆ ਹੈ ਨਾ ਜੀ, ਉਹ ਅੱਗੇ ਆਉਣਾ। ਆਪਾਂ ਸਟਾਰਟਿੰਗ ਤੋਂ ਟੀ ਵੀ ਦੇਖਦੇ ਸੀ ਵੀ ਮੈਂ ਵੀ ਟੀ ਵੀ 'ਚ ਆਉਣਾ, ਹੌਲੀ ਹੌਲੀ ਐਕਟਿੰਗ ਦਾ ਸ਼ੌਂਕ, ਗਾਉਣ ਦਾ ਵੀ ਬਹੁਤ ਸ਼ੌਂਕ ਹੈ ਜੀ, ਮੈਂ ਲਿਖਦਾ ਵੀ ਆਪ ਹਾਂ। ਅਤੇ ਇਹ ਜਿਹੜੀ ਆਪਾਂ ਬਣਾਉਂਦੇ ਹਾਂ ਹਰ ਇੱਕ ਪੰਜਾਬੀ ਦੇ ਖੂਨ 'ਚ ਹੀ ਹੈ ਜੀ।
ਤੇ ਜੇ ਆਪਾਂ ਗਾਉਣ ਦੀ ਗੱਲ ਕੀਤੀ ਤਾਂ ਕੁਝ ਆਪਣੇ ਚਾਹੁਣ ਵਾਲੇ ਲਈ ਕੁਝ ਲਾਈਨਾਂ ਪੇਸ਼ ਕਰ ਦਿਓ, ਕਿਉਂਕਿ ਆਪਾਂ ਸਿੰਗਿੰਗ ਦੀ ਗੱਲ ਕੀਤੀ ਹੁਣ।
ਹਾਂਜੀ ਹਾਂਜੀ, ਜ਼ਰੂਰ ਤੁਹਾਨੂੰ ਸੁਣਾਉਂਦੇ ਹਾਂ ਜੀ। ਅੱਜ ਮਦਰ ਡੇ ਆਇਆ ਹੈ ਅਤੇ ਮਾਂ 'ਤੇ ਸੁਣਾਉਂਦੇ ਹਾਂ।
ਹਾਂਜੀ।
ਹੋ ਐਡੀਆਂ ਗੂੜ੍ਹੀਆਂ ਜੱਗ 'ਤੇ ਛਾਵਾਂ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਹਾਏ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਹੋ ਪੁੱਤਰ ਭਾਵੇਂ ਲੱਖ ਜਹਾਨ ਤੋਂ ਮੰਦੇ ਨੇ, ਪਰ ਮਾਵਾਂ ਆਖਣ ਸਾਰੇ ਜੱਗ ਤੋਂ ਚੰਗੇ ਨੇ।
ਹੋਰ ਕਿਸੇ ਤੋਂ ਇੰਝ ਨੇਕ ਵਫਾਵਾਂ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
ਕਿਆ ਬਾਤ ਹੈ। ਜਦੋਂ ਤੁਸੀਂ ਚੂਰੀ ਖਾਂਦੇ ਹੋ, ਜਿੱਦਾਂ ਹੁਣ ਤੁਸੀਂ ਅੱਜ ਕਿਹਾ ਮਦਰਸ ਡੇ ਹੈ, ਚੂਰੀ ਖਾਣ ਦੇ ਟਾਈਮ ਕਿਹੜੀ ਅ, ਗੱਲ ਸਭ ਤੋਂ ਪਹਿਲਾਂ ਮਾਈਂਡ 'ਚ ਹੁੰਦੀ ਰਿਕਾਲ? ਮੰਮੀ ਦੀ ਯਾਦ ਤਾਂ ਆਉਂਦੀ ਹੋਊਗੀ, ਹੋਰ ਕਿਹੜੀਆਂ ਚੀਜ਼ਾਂ ਨੇ, ਉਹ ਸਾਰੀਆਂ ਚੀਜ਼ਾਂ ਵਾਪਸ ਅ, ਤੁਹਾਡੀ ਮਾਈਂਡ ਜਿਹੜੀ ਮੈਮਰੀ ਹੈ ਉਹ ਰਿਕਾਲ ਹੋ ਜਾਂਦੀ ਹੈ?
ਹਾਂਜੀ ਹਾਂਜੀ, ਜਿੱਦਾਂ ਨਿੱਕੇ ਹੁੰਦੇ ਆ ਨਾ ਜੀ, ਕਈ ਵਾਰ ਮਾਤਾ ਰੋਟੀ ਖਵਾਉਂਦੀ, ਕਈ ਵਾਰ ਬਚਪਨ ਇੱਦਾਂ ਦਾ ਹੁੰਦਾ ਵੀ ਨਹੀਂ ਜੀਅ ਕਰਦਾ ਹੁੰਦਾ ਸੀ, ਅਤੇ ਮਾਤਾ ਫਿਰ ਕਹਿੰਦੇ ਹੁੰਦੇ ਸੀ ਚੱਲ ਰੋਟੀ ਨਹੀਂ ਖਾਣੀ, ਚੂਰੀ ਖਵਾ ਦਿੰਦੇ ਹਾਂ। ਫਿਰ ਉਹ ਬੜਾ ਮਤਲਬ ਸਕੂਨ ਜਿਹਾ ਮਿਲਦਾ, ਹਾਂ ਹਾਂ ਚੂਰੀ ਬਣਾ ਦਿਉ। ਬਸ ਉਹ ਜਦੋਂ ਹੁਣ ਚੂਰੀ ਦੇਖਦੇ ਨਾ, ਫਿਰ ਉਹ ਚੀਜ਼ਾਂ ਚੇਤੇ ਆਉਂਦੀਆਂ, ਧਿਆਨ 'ਚ ਰੱਖਦੇ ਆ ਯਾਰ ਵੀ ਇੱਦਾਂ ਇੱਦਾਂ ਮਾਤਾ ਖਵਾਉਂਦੀ ਹੁੰਦੀ ਸੀ, ਕੁੱਟ ਕੇ ਖਵਾਉਂਦੀ ਸੀ ਜਿਵੇਂ ਹੈ ਨਾ, ਉਹ ਚੀਜ਼ਾਂ।
ਤੇ ਜਿਹੜੀ ਅੱਜ ਦੀ ਯੁਵਾ ਪੀੜ੍ਹੀ ਹੈ, ਨੌਜਵਾਨ ਪੀੜ੍ਹੀ ਅਕਸਰ ਨਸ਼ਿਆਂ ਵੱਲ ਜਾ ਰਹੀ ਹੈ, ਉਹ ਨਸ਼ੇ ਛੱਡ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਦੇਸੀ ਖੁਰਾਕਾਂ ਖਾਓ, ਮੁੜ ਤੋਂ ਦੇਸੀ ਖੁਰਾਕਾਂ ਔਨ ਡਿਮਾਂਡ ਨੇ, ਔਨ ਟ੍ਰੈਂਡ ਨੇ ਤੇ ਇਹਨਾਂ ਨੂੰ ਖਾਓ, ਤੇ ਜਿਹੜੀ ਆਪਣੀ ਪੰਜਾਬੀ ਸਭਿਅਤਾ, ਆਪਣਾ ਪੰਜਾਬੀ ਕਲਚਰ ਹੈ, ਉਹਨੂੰ ਹਾਈਲਾਈਟ ਕੀਤਾ ਜਾਵੇ, ਚਾਹੇ ਉਹ ਆਪਣੇ ਖਾਣ ਪੀਣ ਦੇ ਜ਼ਰੀਏ ਕਰੋ ਤੁਸੀਂ, ਚਾਹੇ ਉਹ ਕੋਈ ਵੀ ਪ੍ਰੋਸੈਸ ਤੁਸੀਂ ਅਪਣਾਓ।
ਬਿਲਕੁਲ ਬਿਲਕੁਲ ਜੀ, ਅੱਜ ਕੱਲ੍ਹ ਦੇਖੋ ਮੁੰਡੇ ਸਾਰੇ ਜਿਵੇਂ ਹੋਰ ਕੁੜੀਆਂ ਵੀ ਲਾ ਲਓ ਚੰਡੀਗੜ੍ਹ 'ਚ ਤਾਂ ਇੱਦਾਂ ਹੀ ਆ ਜੀ, ਨਸ਼ਿਆਂ 'ਚ ਜਾ ਰਿਹਾ। ਅੱਜ ਕੱਲ੍ਹ ਅਸੀਂ ਹੁਣ ਦੇਖੋ ਆਹ ਚੀਜ਼ਾਂ ਦੇਸੀ ਘਿਓ 'ਚ ਬਣੀਆਂ ਹੋਈਆਂ, ਰੈਸਟੋਰੈਂਟਾਂ 'ਚ ਵੀ ਮਿਲਦੀਆਂ। ਅਗਰ ਤੁਸੀਂ ਘਰ ਨਹੀਂ ਖਾ ਹੁੰਦਾ ਨਾ, ਤੁਸੀਂ ਰੈਸਟੋਰੈਂਟ 'ਚ ਆਓ, ਇਹ ਚੀਜ਼ਾਂ ਖਾਓ, ਦੇਸੀ ਘਿਓ ਦੀਆਂ ਬਣੀਆਂ ਹੋਈਆਂ, ਗੁੜ ਵਾਲੀ ਚਾਹ ਆ। ਇਹ ਚੀਜ਼ਾਂ ਨੁਕਸਾਨ ਨਹੀਂ ਪਹੁੰਚਾਉਣਗੀਆਂ ਮਤਲਬ ਸਰੀਰ ਨੂੰ, ਹੈ ਨਾ ਜੀ। ਬਸ ਇੰਨਾ ਹੀ ਆ ਵੀ ਨਸ਼ਿਆਂ ਤੋਂ ਦੂਰ ਰਹੋ ਜੀ ਜਿੰਨਾ ਹੋ ਸਕੇ, ਇਹਨੇ ਕੁਛ ਨਹੀਂ ਦੇਣਾ ਜੀ।
ਤੇ ਫਿਊਚਰ ਵਿੱਚ ਤੁਸੀਂ ਹੋਰ ਕਿੱਥੇ ਬ੍ਰਾਂਚਿਸ ਓਪਨ ਕਰਨ ਜਾ ਰਹੇ ਹੋ? ਥੋ- ਪਟਿਆਲੇ ਵੀ ਗੱਲ ਚੱਲ ਰਹੀ ਹੈ, ਮੈਂ ਗੱਲਬਾਤ ਦੌਰਾਨ ਪਤਾ ਚੱਲਿਆ ਤੇ ਤੁਹਾਡੀ ਖਰੜ ਹੈ, ਚੰਡੀਗੜ੍ਹ, ਹੋਰ ਕਿੱਥੇ ਬ੍ਰਾਂਚਿਸ ਓਪਨ ਕਰ ਰਹੇ ਹੋ?
ਹਾਂਜੀ ਜੀ, ਅੰਮ੍ਰਿਤਸਰ ਵੀ ਹੈਗੀ ਆਪਣੀ, ਪਟਿਆਲੇ ਵੀ ਹੈਗੀ ਆ, ਇੱਥੇ ਮੋਹਾਲੀ ਤਾਂ ਦੇਖ ਲਿਆ ਤੁਸੀਂ, ਲਾਂਡਰਾ ਰੋਡ 'ਤੇ ਹੋ ਗਈ। ਹੋਰ ਵੀ ਜਿੱਦਾਂ ਜਿੱਦਾਂ ਬਹੁਤ ਅੱਗੇ ਅੱਗੇ ਆਪਾਂ ਕਰ ਰਹੇ ਹਾਂ, ਹੋ ਸਕਦਾ ਆਪਾਂ ਦੇਸ਼ਾਂ ਵਿਦੇਸ਼ਾਂ ਨਾਲ ਵੀ ਕਰੀਏ ਮੂੰਹ ਉੱਧਰ ਨੂੰ ਵੀ, ਕੈਨੇਡਾ ਵਗੈਰਾ ਵੀ ਗੱਲ ਚੱਲ ਰਹੀ ਹੈ ਹਜੇ। ਆਪਾਂ ਉੱਧਰ ਵੀ ਓਪਨ ਕਰਨੀਆਂ ਨੇ। ਆਪਣੇ ਸੱਜਣ ਮਿੱਤਰ ਰਹਿੰਦੇ ਨੇ, ਉਹ ਵੀ ਕਹਿੰਦੇ ਅਸੀਂ ਇੱਥੇ ਓਪਨ ਕਰਨੀ ਆ, ਸੋ ਸਾਡੇ ਵੱਲੋਂ ਅਸੀਂ ਕਹਿੰਦੇ ਹਾਂ ਵੀ ਹਾਂ ਹਾਂ ਕੋਈ ਚੱਕਰ ਨਹੀਂ।
ਤੇ ਅ, ਤੁਸੀਂ ਅੰਤ ਵਿੱਚ ਪੰਜਾਬੀ ਚਾਹ ਚੂਰੀ ਬਾਰੇ ਕੀ ਕਹਿਣਾ ਚਾਹੋਗੇ?
ਪੰਜਾਬੀ ਚਾਹ ਚੂਰੀ, ਆਓ ਜੀ ਜੁਬਲੀ ਵਾਕ 'ਚ ਮੋਹਾਲੀ ਹੋਮਲੈਂਡ ਦੇ ਸਾਹਮਣੇ ਆ, ਅਤੇ ਸਾਡੀ ਤੁਸੀਂ ਇੱਕ ਚੂਰੀ ਟਰਾਈ ਕਰਕੇ ਦੇਖੋ, ਬਹੁਤ ਟੇਸਟੀ ਆ ਜੀ, ਦੇਸੀ ਘਿਓ 'ਚ ਬਣੀ ਹੋਈ ਆ, ਅਤੇ ਜ਼ਰੂਰ ਇੱਕ ਵਾਰੀ ਵਿਜਿਟ ਕਰਿਓ ਚਾਹ ਪੰਜਾਬੀ ਚਾਹ ਚੂਰੀ ਜੁਬਲੀ ਵਾਕ 'ਚ।
ਤਾਂ ਤੁਸੀਂ ਦੇਖਿਆ ਸ਼ੈਰੀ ਵਿਰਕ ਜੀ ਨੇ ਖਾਸ ਮੌਕੇ ਤੇ ਗੱਲਬਾਤ ਕੀਤੀ, ਆਪਣੀ ਅ, ਪੰਜਾਬੀ ਸਫ਼ਰ ਬਾਰੇ ਵੀ ਦੱਸਿਆ, ਪੰਜਾਬੀ ਇੰਡਸਟਰੀ ਵਿੱਚ ਕੰਮ ਕਰ ਚੁੱਕੇ ਨੇ ਤੇ ਚਾਹ ਚੂਰੀ, ਪੰਜਾਬੀ ਚਾਹ ਚੂਰੀ ਇੱਕ ਪੰਜਾਬੀ ਟਿਪੀਕਲ ਕਲਚਰ ਨੂੰ ਹਾਈਲਾਈਟ ਕਰਦਾ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਨਸ਼ਿਆਂ ਵੱਲ ਜਾ ਰਹੀ ਹੈ। ਤੁਹਾਨੂੰ ਨਸ਼ੇ ਛੱਡ ਦੇਸੀ ਖੁਰਾਕਾਂ ਖਾਓ। ਆ ਚੂਰੀ ਪਈ ਆ, ਆ ਗੁੜ ਦੀ ਚਾਹ ਪਈ ਹੈ। ਅਸੀਂ ਤਾਂ ਹੁਣ ਇੰਟਰਵਿਊ ਤੋਂ ਬਾਅਦ ਇਹ ਚਾਹ ਚੂਰੀ ਜ਼ਰੂਰ ਟੇਸਟ ਕਰਾਂਗੇ। ਤੁਸੀਂ ਵੀ ਇੱਕ ਵਾਰੀ ਮੋਹਾਲੀ ਆਓ ਤੇ ਜੁਬਲੀ ਸ- ਸਿਟੀ ਵਾਕ ਵਿੱਚ ਇਹਨਾਂ ਦੀ ਪੰਜਾਬੀ ਚਾਹ ਚੂਰੀ ਨਾਮ ਦਾ ਆਊਟਲੈਟ ਹੈ, ਇੱਥੇ ਵਿਜ਼ਿਟ ਕਰੋ, ਇੱਥੇ ਦੀ ਚੀਜ਼ਾਂ ਨੂੰ ਐਕਸਪੀਰੀਅੰਸ ਕਰੋ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।